ਪੰਜਾਬ ਸਰਕਾਰ ਵੱਲੋਂ ਨਸ਼ਾ ਖਤਮ ਕਰਨ ਅਤੇ ਡੋਪੋ ਬਣਾ ਕੇ ਪਿੰਡਾਂ ਵਿੱਚ ਨਸ਼ਿਆਂ ਖਿਲਾਫ ਮੁਹਿੰਮ ਚਲਾਉਣ ਦੇ ਦਾਅਵੇ ਜ਼ਿਲ੍ਹਾ ਤਰਨਤਾਰਨ ਵਿੱਚ ਪੂਰੀ ਤਰ੍ਹਾਂ ਨਾਲ ਠੋਸ ਹੋ ਕੇ ਰਹਿ ਗਏ ਹਨ, ਜਿਸ ਦੀ ਤਾਜ਼ਾ ਮਿਸਾਲ ਥਾਣਾ ਝਬਾਲ ਦੇ ਪਿੰਡ ਐਮਾ ਖੁਰਦ ਵਿਖੇ ਵੇਖਣ ਨੂੰ ਮਿਲੀ ਹੈ, ਜਿੱਥੇ ਬੀਤੀ ਰਾਤ ਤਿੰਨ ਨੌਜਵਾਨਾਂ ਵੱਲੋਂ ਨਸ਼ੀਲੇ ਟੀਕਿਆਂ ਦੀ ਵਰਤੋਂ ਕਰਨ ਨਾਲ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦੋਂ ਕਿ ਇੱਕ ਨੌਜਵਾਨ ਨੂੰ ਬੇਹੋਸ਼ੀ ਦੀ ਹਾਲਤ 'ਚ ਬਾਬਾ ਬੁੱਢਾ ਸਾਹਿਬ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ, ਜਦਕਿ ਇੱਕ ਨੌਜਵਾਨ ਕਿਸੇ ਤਰ੍ਹਾਂ ਡਿੱਗਦਾ ਢਹਿੰਦਾ ਹੋਇਆ ਆਪਣੇ ਘਰ ਤੱਕ ਪਹੁੰਚ ਹੀ ਗਿਆ। ਇਸ ਸੰਬੰਧੀ ਮ੍ਰਿਤਕ ਗੁਰਜੰਟ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਬੀਤੀ ਰਾਤ ਗੁਰਜੰਟ ਸਿੰਘ ਘਰੋਂ ਕਿਸੇ ਕੰਮ ਲਈ ਗਿਆ ਸੀ, ਪਰ ਵਾਪਸ ਨਹੀਂ ਪਰਤਿਆ। ਜਦੋਂ ਉਸ ਦੀ ਭਾਲ ਲਈ ਬਾਹਰ ਸੂਏ ਵੱਲ ਗਏ ਤਾਂ ਗੁਰਜੰਟ ਸਿੰਘ ਦੀ ਲਾਸ਼ ਪਈ ਹੋਈ ਸੀ। ਉਸ ਦੀਆਂ ਬਾਹਾਂ ਤੇ ਟੀਕੇ ਦੇ ਨਿਸ਼ਾਨ ਸਨ। ਦੂਜਾ ਨੌਜਵਾਨ ਸਰਵਨ ਸਿੰਘ ਪੁੱਤਰ ਜੋਗਿੰਦਰ ਸਿੰਘ ਵੀ ਬੇਹੋਸ਼ ਹੋਇਆ ਪਿਆ ਸੀ, ਜਿਸ ਨੂੰ ਤੁਰੰਤ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਇਸ ਸੰਬੰਧੀ ਜਦੋਂ ਤੀਜੇ ਨੌਜਵਾਨ ਹਰਜੀਤ ਸਿੰਘ ਪੁੱਤਰ ਜੈਮਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਪਿੰਡ ਵਾਸੀਆਂ ਦੀ ਹਾਜ਼ਰੀ 'ਚ ਦੱਸਿਆ ਕਿ ਬੀਤੀ ਰਾਤ ਅਸੀਂ ਤਿੰਨਾਂ ਨੇ ਪਿੰਡ ਜਗਤਪੁਰਾ ਦੇ ਇੱਕ ਵਿਅਕਤੀ, ਜੋ ਕਿ ਰੋਜ਼ਾਨਾ ਸਾਡੇ ਪਿੰਡ ਸਮੈਕ ਵੇਚਣ ਆਉਂਦਾ ਹੈ, ਕੋਲੋਂ 350 ਰੁਪਏ ਦੀ ਸਮੈਕ ਲਈ ਸੀ ਅਤੇ ਬਾਅਦ ਵਿੱਚ ਉਹ ਸੂਏ ਤੇ ਚਲੇ ਗਏ। ਉੱਥੇ ਜਾ ਕੇ ਅਸੀਂ ਉਸ ਨੂੰ ਸਿਰਿੰਜ 'ਚ ਰਲਾ ਕੇ ਤਿੰਨਾਂ ਨੇ ਵਾਰੀ-ਵਾਰੀ ਟੀਕਾ ਲਗਾਇਆ, ਜਿਸ ਨਾਲ ਗੁਰਜੰਟ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ।
ਇਹ ਮੁੰਡਾ ਗੁਰਜੰਟ ਜਿਹੜਾ ਵਾ, ਇਹ ਨਸ਼ਾ ਕੱਲ ਇਹਨਾਂ ਨੇ ਲਿਆ ਵਾ ਤੇ ਨਸ਼ਾ ਮਤਲਬ ਲੈ ਕੇ ਇਹਨਾਂ ਨੇ ਤਿੰਨਾਂ ਜਾਣਿਆਂ ਨੇ ਵੀ ਇਹਨੂੰ ਯੂਜ਼ ਕੀਤਾ ਵਾ। ਤਿੰਨਾਂ ਜਾਣਿਆਂ ਯੂਜ਼ ਕਰਕੇ ਮਤਲਬ ਦੋ ਜਿਹੜੇ ਆ ਮਹਾ ਬਹੁਤ ਮੁਸ਼ਕਲ ਹੀ ਬਤਲੇ ਇਹਨਾਂ ਤੋਂ ਵੀ ਬਚੇ ਆ ਤੇ ਇੱਕ ਦੇ ਇਹ ਜਿਹੜਾ ਗੁਰਜੰਟ ਮੁੰਡਾ ਇਹ ਤੇ ਖਤਮ ਹੋ ਗਿਆ। ਇਹਦੀ ਹੋਣੀ 22-23 ਦੇ ਵਿੱਚ ਹੋਏਗਾ। ਤੇ ਸਾਡੇ ਪਿੰਡ ਦੇ ਵਿੱਚ ਮਤਲਬ ਨੌਜਵਾਨ ਪੀੜ੍ਹੀ ਜਿਹੜੀ ਆ ਵੀ ਖਤਮ ਹੁੰਦੀ ਜਾ ਰਹੀ ਹੈ। ਸ਼ਰੇਆਮ ਹੀ ਇਹ ਚੀਜ਼ ਮਤਲਬ ਵਿਕੀ ਜਾ ਰਹੀ ਆ। ਆਮ ਹੀ ਜਿੱਦਾਂ ਦੁਕਾਨਾਂ ਤੇ ਆਪਾਂ ਕੋਈ ਚੀਜ਼ ਸੌਦਾ ਲੈਂਦੇ ਆ, ਜਿੱਦਾਂ ਕੋਈ ਵੀ ਦੁਕਾਨ ਤੋਂ ਚੀਜ਼ ਲੈ ਜਾਂਦੇ, ਉਸ ਤਰ੍ਹਾਂ ਮਤਲਬ ਤੋਂ ਇੱਥੇ ਛੋਟੇ ਛੋਟੇ ਬੱਚੇ ਆ ਵੀ ਉਹ ਉਹਨਾਂ ਦੇ ਜੜ੍ਹੀਂ ਬਹਿ ਰਿਹਾ ਵਾ। ਮੈਂ ਪ੍ਰਸ਼ਾਸਨ ਤੋਂ ਇਹ ਗੱਲ ਚਾਹੁੰਦਾ ਵਾਂ ਵੀ ਮਤਲਬ ਆਉਣ ਵਾਲੀ ਨਸਲ ਜਿਹੜੀ ਆ ਉਹਨਾਂ ਦੇ ਬਚਾਅ ਲਈ ਕੋਈ ਇੱਥੋਂ ਸੁਧਾਰ ਕੀਤਾ ਜਾਵੇ, ਕੋਈ ਮਤਲਬ ਇਹਨੂੰ ਰੋਕਿਆ ਜਾਵੇ। ਸਾਡੇ ਲਾਗੇ ਪਿੰਡ ਆ, ਮਤਲਬ ਲਾਗੇ ਲਾਗੇ ਪਿੰਡਾਂ ਦੇ ਜਿਹੜਾ ਵੀ ਕੋਈ ਬੰਦਾ ਵਾ ਲਾਗੋਂ ਉੱਥੋਂ ਮਤਲਬ ਦੇ ਕੇ ਇੱਥੇ ਦੇ ਜਾਂਦਾ ਵਾ ਤੇ ਇੱਥੇ ਦੇ ਕੇ ਮਤਲਬ ਇਹਨਾਂ ਨੂੰ ਇੱਥੇ ਮਤਲਬ ਮਾਰਨ ਵਾਲੀ ਗੱਲ ਆ ਵੀ ਮਾਰਨ ਹੀ ਆਉਂਦੇ ਆ। ਇਹ ਡਰੱਗਸ ਹੀ ਮਤਲਬ ਆਪਾਂ ਕਹਿ ਸਕਦੇ ਆ, ਹਰ ਚੀਜ਼ ਡਰੱਗਸ ਨੂੰ ਲੈ ਲੈਂਦੇ ਆ। ਪਤਾ ਨਹੀਂ ਹੁਣ ਇਹ ਡਰੱਗਸ ਤੇ ਕੀ ਹੈ ਕਿ ਨਹੀਂ, ਕੀ ਆ ਮਤਲਬ ਕੀ ਆ, ਉਹਨੂੰ ਯੂਜ਼ ਕੀਤਾ ਇਹਨਾਂ ਨੇ ਤਿੰਨਾਂ ਬੰਦਿਆਂ ਨੇ।
ਮੈਂ ਐਵੇਂ ਖੁਰ ਤੋਂ ਸਰਪੰਚ ਹਰਪਾਲ ਸਿੰਘ ਜੀ। ਸਾਡੇ captain ਸਰਦਾਰ ਸਾਹਿਬ ਨੇ ਵਾਅਦਾ ਕੀਤਾ, ਗੁਟਕਾ ਸਾਹਿਬ ਸਹੁੰ ਖਾ ਕੇ ਹਫ਼ਤੇ ਦੇ ਅੰਦਰ ਅੰਦਰ ਨਸ਼ਾ ਖਤਮ ਕਰੂੰਗਾ, ਪਰ 1.5 ਸਾਲ ਹੋ ਚਲਿਆ, ਅੱਗੇ ਨਾਲੋਂ 10 ਗੁਣਾ ਵੱਧ ਚੁੱਕਾ। ਸਾਡੇ ਪਿੰਡ ਲਾਗੇ ਜਗਤਪੁਰਾ ਪਿੰਡ ਪੈਂਦਾ ਵਾ, ਉੱਥੋਂ ਦੀ ਆਮ ਹੀ ਜਨਤਾ ਇਸੇ ਚੀਜ਼ ਵੇਚਣ ਤੇ ਹੋਈ ਆ। ਉਹ ਹੋਮ ਡਿਲੀਵਰੀ ਕਰਨ ਦੇ ਆ ਜੀ। ਰਾਤੀ 250 ਰੁਪਈਏ ਦਾ ਸਾਡੇ ਪਿੰਡ ਦੇ ਕੇ ਗਿਆ, ਤਿੰਨਾਂ ਬੱਚਿਆਂ ਨੇ ਪੀਤਾ, ਤਿੰਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ ਆ, ਦੋ ਬਹੁਤ ਹਸਪੀਟਲ ਬਚਾਏ ਆ। ਪ੍ਰਸ਼ਾਸਨ ਗਾੜੀ ਰਿਕੁਐਸਟ ਕੀਤੀ ਜਾਂਦੀ, ਬੇਨਤੀ ਕੀਤੀ ਜਾਂਦੀ ਆ ਕਿ ਇਹ 'ਤੇ ਕੋਈ ਕੰਟਰੋਲ ਕਰੋ, ਆਉਣ ਵਾਲੀ ਜਿਹੜੀ ਪੀੜ੍ਹੀ ਉਹ ਬਾਜੇ। captain ਸਾਹਿਬ ਗਾੜੀ ਬੇਨਤੀ ਕੀਤੀ ਜਾਂਦੀ ਕਿ ਤੁਹਾਡਾ ਵਾਅਦਾ ਕਿੱਥੇ ਆ ਜਿਹੜਾ 8 ਦਿਨਾਂ ਵਾਲਾ ਵਾਅਦਾ ਸੀ ਤੁਹਾਡਾ, ਹੁਣ ਤੇ 1.5 ਸਾਲ ਹੋ ਚੱਲਿਆ ਜੀ।
ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਰਿਪੋਰਟ, ਪੰਜਾਬ ਟੁਡੇ।